ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਫਿਰ ਤੋਂ ਸਵਾਗਤ ਹੈ ਇੱਕ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਹੈ ਜਿਹੜੀ ਉਹ ਨੰਬਰਦਾਰ ਨਾਲ ਰਿਲੇਟਡ ਰਹਿਣ ਵਾਲੀ ਹੈ ਕਿ ਨੰਬਰਦਾਰ ਦੀ ਨਿਯੁਕਤੀ ਕੌਣ ਕਰਦਾ ਤੇ ਕੌਣ ਵਿਅਕਤੀ ਨੰਬਰਦਾਰ ਬਣ ਸਕਦਾ ਹੈ, ਇਸ ਲਈ ਕੀ ਯੋਗਤਾ ਤੇ ਕੀ ਕੀ ਜਿਹੜੇ ਪ੍ਰੋਸੈਸ ਵਿੱਚੋਂ ਲੰਘਣਾ ਪੈਂਦਾ ਹੈ। ਪੂਰੀ ਜਾਣਕਾਰੀ ਦੇ ਐਂਡ ਤੱਕ ਤਾਂ ਸਾਰੀ ਵੀਡੀਓ ਜ਼ਰੂਰ ਦੇਖਿਓ। ਇਸ ਤੋਂ ਪਹਿਲਾਂ ਜੇਕਰ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਰੈਵਨਿਊ ਡਿਪਾਰਟਮੈਂਟ ਨਾਲ ਸੰਬੰਧਿਤ, ਖੇਤੀਬਾੜੀ ਨਾਲ ਸੰਬੰਧਿਤ ਸਾਡੇ ਚੈਨਲ ਤੇ ਅਕਸਰ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤਾਂ ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤਾਂ ਨਵੇਂ ਨੰਬਰਦਾਰ ਦੀ ਨਿਯੁਕਤੀ ਲਈ ਸਭ ਤੋਂ ਪਹਿਲਾਂ ਜੋ ਪਿੰਡ ਵਿੱਚ ਪਹਿਲਾਂ ਤੋਂ ਨੰਬਰਦਾਰ ਮੌਜੂਦ ਹੁੰਦੇ ਨੇ, ਉਹਨਾਂ ਵਿੱਚੋਂ ਪੋਸਟ ਖਾਲੀ ਹੋਣਾ ਜ਼ਰੂਰੀ ਹੈ। ਨੰਬਰਦਾਰ ਦੀ ਪੋਸਟ ਖਾਲੀ ਹੋਣਾ ਜ਼ਰੂਰੀ ਹੈ। ਕਹਿਣ ਦਾ ਭਾਵ ਜਾਂ ਤਾਂ ਪੁਰਾਣੇ ਕਿਸੇ ਨੰਬਰਦਾਰ ਦੀ ਡੈਥ ਹੋ ਚੁੱਕੀ ਹੋਵੇ ਤੇ ਜਾਂ ਫਿਰ ਕਿਸੇ ਕਾਰਨ ਕਰਕੇ ਉਸਨੂੰ ਨੰਬਰਦਾਰੀ ਤੋਂ ਹਟਾ ਦਿੱਤਾ ਗਿਆ ਹੋਵੇ। ਕਿਸੇ ਵੀ ਕਾਰਨ ਕਰਕੇ ਜਦੋਂ ਨੰਬਰਦਾਰ ਦੀ ਪੋਸਟ ਖਾਲੀ ਹੋ ਜਾਂਦੀ ਹੈ ਤਾਂ ਦੁਬਾਰਾ ਨੰਬਰਦਾਰ ਜਿਹੜਾ ਨਿਯੁਕਤ ਕੀਤਾ ਜਾਂਦਾ ਹੈ। ਇਸ ਦੇ ਲਈ ਸਭ ਤੋਂ ਪਹਿਲਾਂ ਜੋ ਪਟਵਾਰੀ ਸਾਹਿਬਾਨ ਹੁੰਦੇ ਆ ਸੰਬੰਧਿਤ ਹਲਕੇ ਦੇ, ਠੀਕ ਹੈ, ਉਸ ਪਿੰਡ ਨੂੰ ਜੋ ਵੀ ਪਟਵਾਰੀ ਹਲਕਾ ਲੱਗਦਾ ਹੁੰਦਾ ਤਾਂ ਉਸ ਦੀ ਰਿਪੋਰਟ ਆ ਜੋ ਸੰਬੰਧਿਤ ਤਹਿਸੀਲਦਾਰ ਨੂੰ ਕਰਦਾ ਗਾ। ਆਪਣੇ ਰੋਜ਼ਨਾਮਚਾ ਰਜਿਸਟਰ ਦੇ ਵਿੱਚ ਜਿਹੜੀ ਇੱਕ ਰਪਟ ਦਰਜ ਕੀਤੀ ਜਾਂਦੀ ਹੈ ਕਿ ਫਲਾਣਾ ਸਿੰਘ ਨੰਬਰਦਾਰ ਦੀ ਜਿਹੜੀ ਮੌਤ ਹੋ ਚੁੱਕੀ ਹੈ ਜਾਂ ਉਸਨੂੰ ਕਿਸੇ ਵੀ ਕਾਰਨ ਕਰਕੇ ਜਿਹੜਾ ਨੰਬਰਦਾਰੀ ਤੋਂ ਹਟਾਇਆ ਗਿਆ, ਤਾਂ ਉਸ ਦੀ ਰਿਪੋਰਟ ਜਿਹੜੀ ਉਹ ਤਹਿਸੀਲਦਾਰ ਸਾਹਿਬ ਕੋਲ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜਾ ਨੰਬਰਦਾਰੀ ਦੀ ਪੋਸਟ ਭਰਨ ਦਾ ਜਿਹੜਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਗਾ। ਪਟਵਾਰੀ ਦੀ ਰਿਪੋਰਟ ਮਿਲਣ ਤੋਂ ਬਾਅਦ ਤਹਿਸੀਲਦਾਰ ਉਸ ਤੋਂ ਬਾਅਦ ਜਿਹੜੀ ਇਹ ਰਿਪੋਰਟ ਅੱਗੇ ਡਿਪਟੀ ਕਮਿਸ਼ਨਰ ਸਾਹਿਬ ਕੋਲ ਭੇਜਦਾ ਹੈ ਕਿ ਫਲਾਣੇ ਪਿੰਡ ਦੇ ਨੰਬਰਦਾਰ ਦੀ ਡੈਥ ਹੋ ਚੁੱਕੀ ਹੈ ਜਾਂ ਪੋਸਟ ਜਿਸ ਵੀ ਰੀਜ਼ਨ ਕਰਕੇ ਖਾਲੀ ਉਹ ਰੀਜ਼ਨ ਮੈਂਸ਼ਨ ਕਰ ਦਿੱਤਾ ਜਾਂਦਾ ਹੈ ਤੇ ਉਸ ਪੋਸਟ ਨੂੰ ਭਰਨ ਦੇ ਲਈ ਜਿਹੜੀ ਡਿਪਟੀ ਕਮਿਸ਼ਨਰਸ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਤਹਿਸੀਲਦਾਰ ਵੱਲੋਂ ਭੇਜੀ ਗਈ ਸੂਚਨਾ ਦੇ ਸੰਬੰਧ ਵਿੱਚ ਜਦੋਂ ਡਿਪਟੀ ਕਮਿਸ਼ਨਰ ਨਵਾਂ ਨੰਬਰਦਾਰ ਬਣਾਉਣ ਲਈ ਕਾਰਵਾਈ ਸ਼ੁਰੂ ਕਰਨ ਦੀ ਪ੍ਰਵਾਨਗੀ ਦੇ ਦਿੰਦਾ ਹੈ, ਤਾਂ ਫਿਰ ਤਹਿਸੀਲਦਾਰ ਵੱਲੋਂ ਪਟਵਾਰੀ ਹਲਕਾ ਰਾਹੀਂ ਪਿੰਡ ਵਿੱਚ ਮੁਨਾਦੀ ਕਰਵਾ ਕੇ ਜਿਹੜੀ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ ਕਿ ਫਲਾਣੇ ਨੰਬਰਦਾਰ ਦੀ ਜਿਹੜੀ ਪੋਸਟ ਹੈ ਖਾਲੀ ਹੋ ਚੁੱਕੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਜਿਹੜਾ ਵੀ ਵਿਅਕਤੀ ਨੰਬਰਦਾਰ ਬਣਨਾ ਚਾਹੁੰਦਾ ਗਾ, ਉਹ ਫਲਾਨੀ ਤਰੀਕ ਤੱਕ ਜਿਹੜਾ ਆਪਣੀ ਦਰਖਾਸਤ ਮੇਰੇ ਦਫ਼ਤਰ ਵਿੱਚ ਪੇਸ਼ ਕਰੇ। ਇਹ ਮੁਨਾਦੀ ਕਰ ਦੇਣ ਸੰਬੰਧੀ ਜਿਹੜਾ ਪਟਵਾਰੀ ਆਪਣੇ ਰੋਜ਼ਨਾਮਚੇ ਵਿੱਚ ਵੀ ਇੱਕ ਰਪਟ ਦਰਜ ਕਰਦਾ ਗਾ। ਅਰਜ਼ੀਆਂ ਦੇਣ ਤੋਂ ਬਾਅਦ ਜਿਹੜਾ ਪਟਵਾਰੀ ਵੱਲੋਂ ਅਰਜ਼ੀਆਂ ਪ੍ਰਾਪਤ ਕੀਤੀਆਂ ਜਾਂਦੀਆਂ ਨੇ, ਉਸ ਦੇ ਹਿਸਾਬ 'ਤੇ ਇੱਕ ਨੰਬਰਦਾਰੀ ਨਕਸ਼ਾ ਤਿਆਰ ਕੀਤਾ ਜਾਂਦਾ, ਜਿਹਦੇ ਵਿੱਚ ਕੀ ਲਿਖਿਆ ਜਾਂਦਾ ਵੀ ਇਹਨਾਂ ਇਹਨਾਂ ਬੰਦਿਆਂ ਨੇ ਜਿਹੜੀਆਂ ਨੰਬਰਦਾਰ ਦੀ ਪੋਸਟ ਲਈ ਜਿਹੜੀਆਂ ਅਰਜ਼ੀਆਂ ਦਿੱਤੀਆਂ ਨੇ, ਇਹਨਾਂ ਦੇ ਇਹ ਨਾਮ, ਇਹਨਾਂ ਦੇ ਪਿਤਾ ਦੇ ਨਾਮ ਇਹ ਹੈ, ਠੀਕ ਹੈ ਜੀ, ਇਹਨਾਂ ਦੀ ਯੋਗਤਾ ਇਹ ਹੈ। ਤਾਂ ਉਸ ਵਿੱਚ ਸਾਰੀ ਚੀਜ਼ਾਂ ਮੈਂਸ਼ਨ ਕੀਤੀਆਂ ਜਾਂਦੀਆਂ ਨੇ। ਉਹਨਾਂ ਦੀ ਜ਼ਮੀਨ ਦੀ ਮਲਕੀਅਤ ਲਿਖੀ ਜਾਂਦੀ ਹੈ, ਕਿਸ ਨੰਬਰਦਾਰ ਕੋਲ ਕਿੰਨੀ ਜ਼ਮੀਨ ਹੈ, ਉਹਨਾਂ ਦੀ ਐਜੂਕੇਸ਼ਨ ਕੀ ਹੈ, ਅਤੇ ਸਾਰੇ ਕਾਸੇ ਦਾ ਇੱਕ ਜਿਹੜਾ ਨਕਸ਼ਾ ਨੰਬਰਦਾਰੀ ਬਣਾ ਲਿਆ ਜਾਂਦਾ ਗਾ।
ਜਦੋਂ ਨਕਸ਼ਾ ਨੰਬਰਦਾਰੀ ਤਿਆਰ ਕਰ ਲਿਆ ਜਾਂਦਾ, ਇਸ ਦੀ ਰਿਪੋਰਟ ਪਟਵਾਰੀ ਸਾਹਿਬ ਵੱਲੋਂ ਜਿਹੜਾ ਫਿਰ ਤੋਂ ਤਹਿਸੀਲਦਾਰ ਸਾਹਿਬ ਕੋਲ ਜਿਹੜੀ ਇਸ ਦੀ ਰਿਪੋਰਟ ਭੇਜ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜਾ ਇੱਕ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਵਿਅਕਤੀਆਂ ਨੇ ਜਿਹੜੀਆਂ ਅਰਜ਼ੀਆਂ ਦਿੱਤੀਆਂ, ਉਹਨਾਂ ਉੱਪਰ ਕਿਸੇ ਕਿਸਮ ਦਾ ਕੋਈ ਦੋਸ਼ ਤਾਂ ਨਹੀਂ, ਕੋਈ ਜੁਰਮ ਤਾਂ ਨਹੀਂ ਜਾਂ ਕੋਈ FIR ਵਗੈਰਾ ਦਰਜ ਤਾਂ ਨਹੀਂ। ਉਹਨਾਂ ਦੇ ਚਾਲ ਚੱਲਣ ਸੰਬੰਧੀ ਜਿਹੜਾ ਪੁਲਿਸ ਵੈਰੀਫਿਕੇਸ਼ਨ ਸਰਟੀਫਿਕੇਟ ਪ੍ਰਾਪਤ ਕੀਤਾ ਜਾਂਦਾ ਹੈਗਾ। ਇਸ ਤੋਂ ਬਾਅਦ ਪੁਲਿਸ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਤਹਿਸੀਲਦਾਰ ਜਿਹੜੀ ਆਪਣੀ ਰਾਏ ਦੇ ਮੁਤਾਬਕ ਜਿਹੜੀ ਨੰਬਰਦਾਰਾਂ ਦੀ ਸੂਚੀ ਤਿਆਰ ਕਰ ਲੈਂਦਾ ਗਾ ਅਤੇ ਉਹ ਸੂਚੀ ਨੂੰ ਜਿਹੜਾ SDM ਦੇ ਰਾਹੀਂ ਫਿਰ ਉਹ ਡਿਪਟੀ ਕਮਿਸ਼ਨਰ ਦੇ ਕੋਲ ਭੇਜਿਆ ਜਾਂਦਾ ਗਾ। ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜਾ ਉਸ ਸੂਚੀ ਦੀ ਪੜਚੋਲ ਕੀਤੀ ਜਾਂਦੀ ਹੈ। ਜੇਕਰ ਉਹ ਸਹੀ ਲੱਗੇ ਤਾਂ ਉਸ ਮੁਤਾਬਕ ਹੀ ਜਿਹੜੀ ਉਸ ਵਿੱਚ ਚੋਣ ਕਰ ਲਈ ਜਾਂਦੀ ਹੈ ਨੰਬਰਦਾਰ ਦੀ, ਜਾਂ ਫਿਰ ਜੋ ਡਿਪਟੀ ਕਮਿਸ਼ਨਰ ਵੱਲੋਂ ਆਪਣੇ ਪੱਧਰ 'ਤੇ ਵੀ ਜਿਹੜੀ ਦੁਬਾਰਾ ਉਸ ਦੀ ਪੜਚੋਲ ਕਰਵਾਈ ਜਾ ਸਕਦੀ ਹੈ। ਡਿਪਟੀ ਕਮਿਸ਼ਨਰ ਵੱਲੋਂ ਨੰਬਰਦਾਰ ਦੀ ਨਿਯੁਕਤੀ ਤੋਂ ਬਾਅਦ ਜਦੋਂ ਡਿਪਟੀ ਕਮਿਸ਼ਨਰ ਵੱਲੋਂ ਖਾਲੀ ਪੋਸਟ ਦੇ ਵਿਰੁੱਧ ਨਵਾਂ ਨੰਬਰਦਾਰ ਨਿਯੁਕਤ ਕਰ ਦਿੱਤਾ ਜਾਂਦਾ ਹੈ, ਤਾਂ ਡਿਪਟੀ ਕਮਿਸ਼ਨਰ ਨਵੇਂ ਨੰਬਰਦਾਰ ਦੀ ਨਿਯੁਕਤੀ ਸੰਬੰਧੀ ਇੱਕ ਸਨਦ ਨੰਬਰਦਾਰੀ ਨਵੇਂ ਨੰਬਰਦਾਰ ਦੇ ਨਾਮ 'ਤੇ ਉੱਪਰ ਜਿਹੜੀ ਜਾਰੀ ਕਰ ਦਿੰਦਾ ਗਾ ਕਿ ਮੈਂ ਫਲਾਣੇ ਪਿੰਡ ਵਿੱਚ ਫਲਾਣੇ ਨੰਬਰਦਾਰ ਦੀ ਜਿਹੜੀ ਖਾਲੀ ਹੋ ਚੁੱਕੀ ਪੋਸਟ ਦੇ ਵਿਰੁੱਧ ਇਸ ਨੰਬਰਦਾਰ ਨੂੰ ਨਿਯੁਕਤ ਕਰਦਾ ਹਾਂ। ਜਦੋਂ ਕਿਸੇ ਖਾਲੀ ਪੋਸਟ ਦੇ ਵਿਰੁੱਧ ਨਵੇਂ ਨੰਬਰਦਾਰ ਦੀ ਨਿਯੁਕਤੀ ਕਰ ਦਿੱਤੀ ਜਾਂਦੀ ਹੈ, ਤਾਂ ਉਸ ਨਿਯੁਕਤੀ ਸੰਬੰਧੀ ਜਿਹੜਾ ਡਿਪਟੀ ਕਮਿਸ਼ਨਰ ਦਾ ਹੁਕਮ ਸੰਬੰਧਿਤ ਨੰਬਰਦਾਰ ਪਟਵਾਰੀ ਕੋਲ ਲੈ ਕੇ ਜਾਂਦਾ ਗਾ, ਜੋ ਕਿ ਉਸ ਹੁਕਮ ਦੀ ਨਕਲ ਆਪਣੇ ਰੋਜ਼ਨਾਮਚਾ ਵਾਕੀਅਤ ਹੁੰਦਾ ਵਿੱਚ ਦਰਜ ਕਰਦਾ ਗਾ ਅਤੇ ਨਵੇਂ ਨੰਬਰਦਾਰ ਦੇ ਬਣਾਏ ਜਾਣ ਸੰਬੰਧੀ ਉਸ ਪਿੰਡ ਦੀ ਮੌਜੂਦਾ ਜਮ੍ਹਾਂਬੰਦੀ ਦੀ ਖੇਵਟਾਂ ਹੁੰਦੀਆਂ ਜੋ ਵਿਸ਼ੇਸ਼ ਕਸਮ ਦੇ ਖਾਨੇ ਵਿੱਚ ਜਿਹੜਾ ਲਾਲ ਸਿਆਹੀ ਨਾਲ ਇਹ ਨੋਟ ਦਰਜ ਕਰ ਦਿੰਦਾ ਕਿ ਫਲਾਣੇ ਨੰਬਰਦਾਰ ਦੀ ਥਾਂ ਡਿਪਟੀ ਕਮਿਸ਼ਨਰ ਦੇ ਹੁਕਮ ਨੰਬਰ ਇੰਨੇ ਮਿਤੀ ਇੰਨੇ ਦੇ ਮੁਤਾਬਕ ਜਿਹੜਾ ਫਲਾਨਾ ਨੰਬਰਦਾਰ ਪੁੱਤਰ ਫਲਾਨਾ ਸਿੰਘ ਪਿੰਡ ਫਲਾਨਾ ਜਿਹੜਾ ਨੰਬਰਦਾਰ ਨਿਯੁਕਤ ਕਰ ਦਿੱਤਾ ਗਿਆ। ਰਪਟ ਦਰਜ ਕਰਨ ਤੋਂ ਮਗਰੋਂ ਪਟਵਾਰੀ ਚੌਕੀਦਾਰ ਰਾਹੀਂ ਉਸ ਪਿੰਡ ਵਿੱਚ ਦੁਬਾਰਾ ਜਿਹੜਾ ਇਹ ਮੁਨਿਆਦੀ ਕਰਵਾਉਂਦਾ ਕਿ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ ਨੂੰ ਜਿਹੜਾ ਇਸ ਪਿੰਡ ਦਾ ਨੰਬਰਦਾਰ ਨਿਯੁਕਤ ਕੀਤਾ ਜਾ ਚੁੱਕਿਆ। ਇਸ ਮੁਨਿਆਦੀ ਦੇ ਸੰਬੰਧ ਵਿੱਚ ਪਟਵਾਰੀ ਆਪਣੇ ਰੋਜ਼ਨਾਮਚਾ ਵਾਕੀਅਤ ਵਿੱਚ ਇੱਕ ਵੱਖਰੀ ਰਪਟ ਵੀ ਦਰਜ ਕਰਦਾ। ਸੋ ਇਸ ਤਰ੍ਹਾਂ ਕਰਕੇ ਜਿਹੜੇ ਨੰਬਰਦਾਰ ਦੀ ਨਿਯੁਕਤੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਜੋ ਜ਼ਿਆਦਾ ਯੋਗਤਾ ਰੱਖਦੇ ਨੇ, ਉੱਚ ਪੱਧਰ ਦੀ ਵਿੱਦਿਅਕ ਯੋਗਤਾ ਰੱਖਦੇ ਨੇ, ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ। ਸੂਝਵਾਨ, ਸਮਝਦਾਰ ਜਾਂ ਨੌਜਵਾਨਾਂ ਨੂੰ ਅੱਜ ਕੱਲ੍ਹ ਜਿਹੜੀ ਪਹਿਲ ਦਿੱਤੀ ਜਾ ਰਹੀ ਹੈ। ਹੁਣ ਇਸ ਨਾਲ ਰਿਲੇਟਡ ਕੁਝ ਸਵਾਲਾਂ ਦੇ ਜਵਾਬ ਜੋ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛਣੇ ਹੋਣੇ ਆ ਕਿ ਨੰਬਰਦਾਰ ਇੱਕ ਪਿੰਡ ਵਿੱਚ ਨੰਬਰਦਾਰ ਦੀ ਸੰਖਿਆ ਕਿੰਨੀ ਕੁ ਹੋ ਸਕਦੀ ਹੈ, ਕਿਸੇ ਵੀ ਪਿੰਡ ਵਿੱਚ ਕਿੰਨੇ ਨੰਬਰਦਾਰ ਨਿਯੁਕਤ ਕੀਤੇ ਜਾਣੇ ਨੇ, ਇਹ ਗੱਲ ਦਾ ਫੈਸਲਾ ਜਿਹੜਾ FCR ਕੋਲ ਦੇ ਹੁੰਦਾ। ਪਰੰਤੂ ਜਿਹੜੀ ਨਿਰਧਾਰਤ ਕੀਤੀ ਗਈ ਸੰਖਿਆ ਵਿੱਚੋਂ ਕੋਈ ਵੀ ਵਾਧਾ ਸੰਬੰਧਿਤ ਜਿਹੜਾ ਮੰਡਲ ਕਮਿਸ਼ਨਰ ਹੀ ਕਰ ਸਕਦਾ ਅਤੇ ਕਿਸੇ ਪਿੰਡ ਵਿੱਚ ਨੰਬਰਦਾਰਾਂ ਦੀ ਗਿਣਤੀ ਜਿਹੜੀ ਘੱਟ ਵੀ ਕੀਤੀ ਜਾ ਸਕਦੀ ਹੈ ਜਾਂ ਵੱਧ ਵੀ ਕੀਤੀ ਜਾ ਸਕਦੀ ਹੈ। ਤਾਂ ਇਹ ਜਿਹੜਾ ਪੋਸਟ ਨੂੰ ਵਿੱਤ ਕਮਿਸ਼ਨਰ ਮਾਲ ਪੰਜਾਬ ਹੀ ਜਿਹੜਾ ਖਤਮ ਕਰ ਸਕਦਾ ਗਾ।
ਵਿੱਦਿਅਕ ਯੋਗਤਾ ਇਸ ਦੇ ਵਿੱਚ ਮਾਇਨੇ ਨਹੀਂ ਰੱਖਦੀ, ਕਿਉਂਕਿ ਤੁਸੀਂ ਦੇਖਿਆ ਹੋਣਾ ਆਮ ਤੌਰ 'ਤੇ ਪਿੰਡਾਂ ਦੇ ਵਿੱਚ ਮੋਸਟਲੀ ਜਿਹੜੇ ਪੁਰਾਣੇ ਨੰਬਰਦਾਰ ਨੇ ਅਨਐਜੂਕੇਟਡ ਨੇ, ਅਨਪੜ੍ਹ ਨੇ। ਪਰੰਤੂ ਅੱਜ ਦੇ ਟਾਈਮ ਵਿੱਚ ਜਿਹੜਾ ਪੜ੍ਹੇ ਲਿਖਿਆਂ ਨੂੰ ਜਿਹੜੀ ਪਹਿਲ ਦਿੱਤੀ ਜਾ ਰਹੀ ਹੈ, ਜਿੰਨੀ ਜ਼ਿਆਦਾ ਯੋਗਤਾ ਕੋਈ ਵਿਅਕਤੀ ਵੱਧ ਰੱਖਦਾ ਹੋਊਗਾ, ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਹਾਈ ਹੋਊਗੀ, ਤਾਂ ਇਸ ਦੇ ਨਾਲ ਜਿਹੜਾ ਮਹਿਕਮੇ ਦਾ ਤਾਲਮੇਲ ਚੰਗਾ ਬਣਿਆ ਰਹਿੰਦਾ ਗਾ। ਇਸ ਤੋਂ ਇਲਾਵਾ ਵੀ ਇੱਕ ਪਰਿਵਾਰ ਦੇ ਜਿਹੜੇ ਕਿਸੇ ਹੋਰ ਮੈਂਬਰ ਨੂੰ ਵੀ ਨੰਬਰਦਾਰ ਬਣਾਇਆ ਜਾ ਸਕਦਾ, ਤਾਂ ਇਹ ਚੀਜ਼ਾਂ ਜਿਹੜੀਆਂ ਸੰਭਵ ਨਹੀਂ ਹਨ, ਕਿਉਂਕਿ ਇਸ ਨਾਲ ਭਾਰਤੀ ਸੰਵਿਧਾਨ ਦੀ ਉਲੰਘਣਾ ਹੁੰਦੀ ਹੈ, ਜਿਹੜੀ ਕਿ ਬਰਾਬਰਤਾ ਦਾ ਜਿਹੜਾ ਸੰਵਿਧਾਨ ਆਪਾਂ ਨੂੰ ਕਾਨੂੰਨ ਰਾਹੀਂ ਮਿਲਿਆ ਹੋਇਆ, ਠੀਕ ਹੈ ਜੀ। ਤਾਂ ਇਸ ਚੀਜ਼ ਦੀ ਜਿਹੜੀ ਉਲੰਘਣਾ ਹੁੰਦੀ ਹੈ, ਇੱਕ ਹੀ ਪਰਿਵਾਰ ਦੇ ਵਿੱਚ ਜੇਕਰ ਕਿਸੇ ਨੰਬਰਦਾਰ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਉਸੇ ਹੀ ਪਰਿਵਾਰ ਦੇ ਮੈਂਬਰ ਨੂੰ ਨੰਬਰਦਾਰ ਨਹੀਂ ਬਣਾਇਆ ਜਾ ਸਕਦਾ। ਤਾਂ ਦੂਸਰੀ ਗੱਲ, ਨੰਬਰਦਾਰ ਦੀ ਨਿਯੁਕਤੀ ਜਿਹੜੀ ਪਿੰਡ ਦੇ ਵਿੱਚ ਵੋਟਾਂ ਪਾ ਕੇ ਵੀ ਨਹੀਂ ਕੀਤੀ ਜਾ ਸਕਦੀ। ਇਸ ਤੋਂ ਇਲਾਵਾ ਕਿਸੇ ਵੀ ਨੰਬਰਦਾਰ ਦੀ ਨਿਯੁਕਤੀ ਹੈ ਜਿਹੜੀ ਗ੍ਰਾਮ ਪੰਚਾਇਤ ਦੇ ਮੈਂਬਰਾਂ ਜਾਂ MLA ਜਾਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਵਰਕਰ ਕੋਈ ਵੀ ਆ ਜਾਏ, ਵੱਡੇ ਤੋਂ ਵੱਡਾ, ਛੋਟੇ ਛੋਟਾ, ਸਿਫਾਰਸ਼ ਰਾਹੀਂ ਜਿਹੜੀ ਨੰਬਰਦਾਰ ਦੀ ਨਿਯੁਕਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਨੰਬਰਦਾਰ ਸਭ ਦਾ ਸਾਂਝਾ ਹੁੰਦਾ ਹੈ। ਇਸ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੀ ਜਿਹੜੀ ਸਿਫਾਰਸ਼ ਨਹੀਂ ਮੰਨੀ ਜਾਂਦੀ। ਇਸ ਤੋਂ ਇਲਾਵਾ ਜੇਕਰ ਕਿਸੇ ਦਾ ਪਰਿਵਾਰਕ ਪਿਛੋਕੜ ਵਧੀਆ ਨਾ ਹੋਵੇ, ਕ੍ਰਿਮੀਨਲ ਕੇਸ ਹੋਣ ਜਾਂ ਕੁਛ ਵੀ ਹੋਵੇ, ਇਸ ਦਾ ਜੋ ਪਰਿਵਾਰਕ ਮੈਂਬਰ ਜੇ ਕੋਈ ਨੰਬਰਦਾਰ ਬਣਨਾ ਚਾਹੁੰਦਾ, ਪਰੰਤੂ ਉਸਦਾ ਚਾਲ ਚੱਲਣ ਜੋ ਕਰੈਕਟਰ ਸਭ ਕੁਝ ਠੀਕ ਹੈ, ਤਾਂ ਇਸ ਦੀ ਜਿਹੜਾ ਉਸਦਾ ਪਰਿਵਾਰਕ ਪਿਛੋਕੜ ਇਸ ਦੇ ਵਿੱਚ ਰੁਕਾਵਟ ਨਹੀਂ ਬਣਦਾ ਗਾ, ਕਿਉਂਕਿ ਜੋ ਨੰਬਰਦਾਰੀ ਲਈ ਅਰਜ਼ੀ ਦੇ ਰਿਹਾ ਉਹਨਾਂ ਨੇ ਉਸਦਾ ਜੋ ਪੁਲਿਸ ਵੈਰੀਫਿਕੇਸ਼ਨ ਦੇਖਣੀ ਹੁੰਦੀ, ਨਾ ਕਿ ਪਰਿਵਾਰ ਦੀ। ਇਸ ਤੋਂ ਇਲਾਵਾ ਜੇਕਰ ਨੰਬਰਦਾਰੀ ਲਈ ਜੋ ਨਿਯੁਕਤ ਹੋਣਾ ਚਾਹੁੰਦਾ ਵਿਅਕਤੀ, ਜੇਕਰ ਉਸ ਦੇ ਉੱਪਰ ਕੋਈ ਕਰਜ਼ਾ ਹੋਵੇ, ਤਾਂ ਇਸ ਦੇ ਦੋ ਟਾਈਪ ਹੈ। ਜੇਕਰ ਕਰਜ਼ਾ ਹੈ ਤਾਂ ਇਸ ਦੇ ਲਈ ਕੋਈ ਰੁਕਾਵਟ ਨਹੀਂ ਰਹਿਣ ਵਾਲੀ, ਪਰੰਤੂ ਜੇਕਰ ਕੋਈ ਵਿਅਕਤੀ ਡਿਫਾਲਟਰ ਹੈ ਤਾਂ ਉਹ ਨੰਬਰਦਾਰ ਨਿਯੁਕਤ ਨਹੀਂ ਹੋ ਸਕਦਾ। ਜੇਕਰ ਦਿੱਤੀਆਂ ਹੋਈਆਂ ਅਰਜ਼ੀਆਂ ਦੇ ਵਿੱਚ ਜਿਹੜੀ ਸਾਰਿਆਂ ਦੀ ਯੋਗਤਾ ਇੱਕੋ ਜਿਹੀ ਪਾਈ ਜਾਂਦੀ ਹੈ, ਤਾਂ ਉਸ ਦੇ ਵਿੱਚੋਂ ਜਿਸ ਨੇ ਪਹਿਲਾਂ ਕਿਸੇ ਦੇ ਸਰਬਰਾਹ ਨੰਬਰਦਾਰ ਤੌਰ 'ਤੇ ਜਿਹੜਾ ਕੰਮ ਕੀਤਾ ਹੋਵੇ, ਉਸ ਨੂੰ ਪਹਿਲ ਦਿੱਤੀ ਜਾ ਸਕਦੀ ਹੈ। ਕੀ ਸਰਕਾਰੀ ਕਰਮਚਾਰੀ ਨੰਬਰਦਾਰ ਬਣ ਸਕਦਾ ਹੈ? ਬਿਲਕੁਲ, ਸਰਕਾਰੀ ਕਰਮਚਾਰੀ ਨੰਬਰਦਾਰ ਬਣ ਸਕਦਾ ਹੈ, ਜੇਕਰ ਉਸ ਤੋਂ ਪਹਿਲਾਂ ਪਿੰਡ ਵਿੱਚੋਂ ਕਿਸੇ ਨੇ ਵੀ ਜਿਹੜਾ ਨੰਬਰਦਾਰੀ ਨਿਯੁਕਤੀ ਦੇ ਲਈ ਅਰਜ਼ੀ ਪੱਤਰ ਨਾ ਦਿੱਤਾ ਹੋਵੇ। ਬਾਕੀ ਉਸਦਾ ਪਿੰਡ ਵਿੱਚ ਟਿਕਾਣਾ ਹੋਵੇ, ਪਿੰਡ ਵਿੱਚ ਆਉਣਾ ਜਾਣਾ ਹੋਵੇ, ਵੱਧ ਤੋਂ ਵੱਧ ਸਮਾਂ ਪਿੰਡ ਵਿੱਚ ਰਹਿੰਦਾ ਹੋਵੇ, ਤਾਂ ਉਸ ਵੀ ਇੱਕ ਬੈਸਟ ਆਪਸ਼ਨ ਹੋ ਸਕਦੀ ਹੈ ਸਰਕਾਰੀ ਕਰਮਚਾਰੀ ਨੰਬਰਦਾਰ ਦੀ ਨਿਯੁਕਤੀ ਲਈ। ਕਿਸ ਵਿਅਕਤੀ ਨੂੰ ਜਿਹੜੀ ਜ਼ਿਆਦਾ ਪਹਿਲ ਤਾਂ ਦਿੱਤੀ ਜਾਂਦੀ ਹੈ, ਤਾਂ ਉਹ ਹੈ ਸਾਬਕਾ ਰਿਟਾਇਰਡ ਜੋ ਫੌਜੀ ਹੁੰਦੇ ਨੇ, ਕਿਉਂਕਿ ਫੌਜੀ ਨੂੰ ਇੱਕ ਡਿਸਪਲਿਨ ਮੈਨ ਮੰਨਿਆ ਜਾਂਦਾ ਹੈ, ਜਿਸ ਕਰਕੇ ਜਿਹੜੇ ਸਾਬਕਾ ਫੌਜੀ ਹੁੰਦੇ ਆ ਉਹਨੂੰ ਨੰਬਰਦਾਰ ਦੀ ਨਿਯੁਕਤੀ ਲਈ ਪਹਿਲ ਦਿੱਤੀ ਜਾਂਦੀ ਹੈ। ਰੈਵਨਿਊ ਜਿਹੜਾ ਲੈਂਡ ਰੈਵਨਿਊ ਰੂਲ 19B ਦੇ ਮੁਤਾਬਕ ਜਿਹੜੇ ਵੀ ਪਿੰਡ ਵਿੱਚ ਹਰੀਜਨਾਂ, ਅਰਥਾਤ ਜਿਹੜੇ ਅਨੁਸੂਚਿਤ ਜਾਤੀ ਦੇ ਲੋਕਾਂ ਦੀ ਜਨਸੰਖਿਆ 100 ਪਰਿਵਾਰਾਂ ਤੋਂ ਵੱਧ ਹੋਵੇ, ਤਾਂ ਉੱਥੇ ਇੱਕ ਹਰੀਜਨ ਨੰਬਰਦਾਰ ਵੀ ਜਿਹੜਾ ਨਿਯੁਕਤ ਕੀਤਾ ਜਾ ਸਕਦਾ। ਹਰੀਜਨ ਨੰਬਰਦਾਰ ਦੇ ਨਾਮ ਜ਼ਮੀਨ ਦਾ ਹੋਣਾ ਕੋਈ ਲਾਜ਼ਮੀ ਨਹੀਂ ਹੁੰਦਾ।
ਦੂਜੀ ਗੱਲ ਕਿ ਨੰਬਰਦਾਰ ਨੂੰ ਉਸਦੀ ਡੈਥ ਤੋਂ ਪਹਿਲਾਂ ਵੀ ਉਸਦੀ ਜਿਹੜੀ ਪੋਸਟ ਤੋਂ ਹਟਾਇਆ ਜਾ ਸਕਦਾ? ਜੀ ਬਿਲਕੁਲ, ਜੇਕਰ ਉਸਦੇ ਵਿਰੁੱਧ ਕੋਈ ਜਿਹੜਾ ਉਸਦੀ ਡਿਊਟੀ ਦੇ ਖਿਲਾਫ ਜਿਹੜਾ ਆਚਰਣ ਜਿਹੜਾ ਸੰਤੋਖਜਨਕ ਨਾ ਪਾਇਆ ਜਾਂਦਾ ਹੋਵੇ, ਠੀਕ ਹੈ। ਜੇਕਰ ਕਿਸੇ ਅਦਾਲਤ ਨੂੰ ਉਸ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੋਵੇ ਜਾਂ ਆਪਣੀ ਸਾਰੀ ਜ਼ਮੀਨ ਵੇਚ ਚੁੱਕਾ ਹੋਵੇ ਅਤੇ ਜਾਂ ਆਪਣੀ ਡਿਊਟੀਆਂ ਨਿਭਾਉਣ ਤੋਂ ਜਿਹੜਾ ਕਤਰਾਉਂਦਾ ਹੋਵੇ, ਤਾਂ ਇਸ ਤਰ੍ਹਾਂ ਵੀ ਉਸਨੂੰ ਪੋਸਟ ਤੋਂ ਹਟਾਇਆ ਜਾ ਸਕਦਾ ਇੱਕ ਲੀਗਲ ਤਰੀਕੇ ਦੇ ਰਾਹੀਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਲੈ ਕੇ, ਜਿਸ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ ਆਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਭ ਤੇ ਮਿਹਰ।